ਜੀ Jagdeep dairy farm ਤੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਇੰਨਾ ਸਾਨੂੰ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਆਪਣੇ ਕੋਲ ਟੌਪ ਕਲਾਸ ਦੇ ਵੀਰੇ 20 ਤੋਂ 22 22 ਕਿਲੋ ਤੱਕ ਆਪਣੇ ਕੋਲ ਫਾਰਮ ਤੇ ਵੀਰੇ ਝੋਟੀਆਂ ਪਰ ਪਹੁੰਚ ਚੁੱਕੀਆਂ ਨੇ, ਸਭ ਤੋਂ ਟੌਪ ਕਲਾਸ ਝੋਟੀਆਂ। ਤੇ ਅੱਜ ਜਿਨ੍ਹਾਂ ਦੇ ਵਿੱਚ ਸਾਡੇ ਕੋਲ ਦੋ ਦੰਦ ਕੱਟੀ ਮਿਲੇਗੀ ਦਦੀਆਂ ਤੇ ਸਪੈਸ਼ਲ ਬੂਰੀ ਕੱਟੀ ਮਿਲੇਗੀ ਦਦੀਆਂ। ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਆਪਣੇ ਫਾਰਮ ਤੇ ਪਹੁੰਚ ਚੁੱਕੀਆਂ ਦਦੀਆਂ। ਤੇ ਆਓ ਕਰਦੇ ਹਾਂ ਗੱਲਬਾਤ ਦੀਆਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Jagdeep dairy farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ। ਪਰਮਾਤਮਾ ਨੇ ਵੀ ਅੱਜ ਸਾਡੇ ਕੋਲ ਵੀਰੇ ਪੰਜ ਨਗੀਨੇ ਆ, ਸਭ ਤੋਂ ਟੌਪ ਕਲਾਸ ਜਿਹੜੀ ਗੱਲ ਕਰਨੀ ਸਾਡੇ ਫਾਰਮ ਤੇ ਨੇ।
ਅੱਜ ਤਾਂ ਮੈਂ ਜਗਦੀਪ ਵੀਰ ਜੀ ਹਰ ਇੱਕ ਚੀਜ਼ ਲਿਆਂਦੀ ਆ, ਮੋਹਰਾ ਦੀ ਰੱਤੀ ਬੂਰੀ। ਅੱਜ ਤੇ ਜਿਹੜੇ ਵੀਰ ਨੇ ਲੈਣੀ ਆ, ਡਿਮਾਂਡ ਤੇ ਚੀਜ਼ਾਂ ਲਿਆਂਦੀਆਂ ਅੱਜ।
ਝੋਟੀਆਂ ਝੋਟੀਆਂ ਵੀਰੇ ਆਪਣੇ ਫਾਰਮ ਤੇ ਪਰਮਾਤਮਾ ਮਿਹਰ ਰੱਖੇ 15 ਆ ਦੀਆਂ। 15 ਦੇ ਵਿੱਚੋਂ ਝੋਟੀਆਂ ਆਪਾਂ ਪਾਵਾਂਗੇ ਵੀਰੇ, ਅੱਜ 6 ਝੋਟੀਆਂ ਪਾਵਾਂਗੇ ਆਪਣੇ ਫਾਰਮ ਤੇ ਦੀਆਂ।
ਹਾਂਜੀ ਹਾਂਜੀ
ਤੇ ਕੱਲ ਮਾਲ ਆਇਆ ਥੋੜਾ ਥੱਕਾ ਟੁੱਟਾ ਮਾਲ ਇਹਦਾ ਦੀਆਂ, ਕੋਈ ਝੋਟੀਆਂ ਆਉਂਦੇ ਆ ਰਾਤ ਸੂਪੀਆਂ ਦੀਆਂ, ਇਸ ਕਰਕੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਦੀਆਂ।
ਹਾਂਜੀ
ਸਭ ਤੋਂ ਪਹਿਲਾਂ ਗੱਲ ਕਰਦੇ ਆ ਵੀ ਐ ਝੋਟੀ ਦੀ ਵੀਰ ਗੱਲ ਦੀਆਂ।
ਹਾਂਜੀ। ਅੱਜ ਵੀਰ ਸਾਰੀ ਵੀਡੀਓ ਐਂਡ ਤੀਕਾਂ ਵੇਖਣ, ਅੱਜ ਟੌਪ ਕਲਾਸ ਦੇ ਹੀਰੇ ਹੀ ਆਏ ਆ ਅੱਜ।
ਸਭ ਤੋਂ ਐ ਝੋਟੀ ਦੀ ਗੱਲ ਕਰਦੇ ਆ ਪਹਿਲੇ ਨੰਬਰ ਤੇ ਵੀਰੇ, ਅੱਜ ਦੀ ਘੜੀ ਦੇ ਵਿੱਚ 22.5 ਕਿਲੋ ਦੁੱਧ ਤਿਆਰ ਹੈ ਵੀਰ ਕੰਡੇ ਵਾਲਾ ਦੀਆਂ।
ਹਾਂਜੀ ਹਾਂਜੀ
ਤਿੰਨ ਟਾਈਮ ਮਿਲਕੀ ਕਰਕੇ ਸਾਡੇ ਕੋਲ ਜਿੱਦਾਂ ਮਰਜ਼ੀ ਸਾਡੇ ਫਾਰਮ ਤੇ ਖੜੇ ਦੀਆਂ। ਤੇ ਜੇ ਝੋਟੀ ਦੀ ਗੱਲ ਕਰਦੇ ਵੀਰੇ, ਝੋਟੀ ਪਰਮਾਤਮਾ ਨੇ ਅੱਗੇ ਅੱਗੇ ਛੇ ਦੰਦ ਆ, ਸਭ ਤੋਂ ਟੌਪ ਕਲਾਸ ਮੇਲੇ ਵਾਲੀ ਝੋਟੀ ਹੈ ਵੀਰੇ ਦਦੀਆਂ।
ਹਾਂਜੀ ਹਾਂਜੀ।
ਤੇ ਜੇ
ਮੈਂ ਅੱਜ ਤੇ ਇਦਾਂ ਲੱਗਦਾ ਕਿ ਮੇਲੇ 'ਚ ਜਿੱਦਾਂ ਖੜੇ ਆ ਜਗਦੀਪ ਵੀਰ ਜੀ।
ਮੈਂ ਨਾ ਵੀਰ ਨਸਲ ਬਰੀਡ ਵਾਲੀ ਝੋਟੀ ਹੈ ਵੀਰੇ, ਸਭ ਤੋਂ ਟੌਪ ਕਲਾਸ ਵੀਰੇ ਦੀਆਂ। ਮੈਂ ਬਾਹਰ ਕੱਢ ਕੇ ਦਿਖਾਓ ਵੀਰ ਜੀ।
ਮੈਂ ਕਰਮਾਂ ਵਾਲੀ ਨੂੰ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਅਡਰ ਬਾਹਲਾ ਹੀ ਚੰਗਾ ਤਿਆਰ ਕੀਤਾ ਕਰਮਾਂ ਵਾਲੀ ਨੇ, ਫੁੱਟ ਫੁੱਟ ਹੀ ਬਾਹਰ ਨਿਕਲੀ ਆ। ਵੱਡੀ ਝੋਟੀ ਆ ਚੈਂਪੀਅਨ, ਬਲੈਰੋ 'ਚ ਕੱਟੀ ਆਊਗੀ, ਛੋਟੇ ਹਾਥੀ 'ਚ ਨਹੀਂ ਆਉਂਦੀ।
ਵੀਰੇ ਪ੍ਰਮਾਤਮਾ ਰੱਖੇ ਸਭ ਤੋਂ ਕਈ ਵਾਰੀ ਹੁੰਦਾ ਵੀਰੇ
ਸਿੰਘ ਵੀ ਚੈਂਪੀਅਨ ਹੀ ਲੱਗਾ ਜਗਦੀਪ ਵੀਰ ਜੀ।
ਵੀਰ ਜੀ, ਇੱਕ ਵਾਰੀ ਨਾ ਕਈ ਵਾਰੀ ਹੁੰਦਾ ਯਾਰ, ਕਈ ਵੀਡੀਓ ਦੇ ਵਿੱਚ ਕਹਿੰਦੇ ਵੀ ਝੋਟੀ ਦਾ ਰੰਗ ਨਾ ਉਤੋਂ ਵੀਰੇ ਲਾਲ ਹੋਵੇ ਦਦੀਆਂ।
ਪੀੜ੍ਹੀ ਦੇ ਪਾਵਿਆਂ ਵਾਂਗ ਥਣ ਲੱਗੇ ਆ ਵੀਰ ਜੀ, ਵੇਖੋ ਝੋਟੀ ਨੂੰ।
ਸਭ ਤੋਂ ਵੀਰੇ ਝੋਟੀ ਦਾ ਉੱਤੋਂ ਵੀ ਤੁਹਾਨੂੰ ਢਾਂਚਾ ਦਿਖਾਉਂਦੇ ਵੀਰੇ ਦਦੀਆਂ ਵੀ ਇਹਦੇ ਵਿੱਚ ਕਈ ਵਾਰੀ ਹੁੰਦਾ ਵੀਰੇ ਦੂਰ ਨੇੜੇ ਐਡੀ ਦੂਰ ਕਿਨੇ ਵੀਰ ਨੇ ਝੋਟੀ ਲੈਣੀ ਆ, ਉਹਦੇ ਵਿੱਚ ਇਹ ਹੁੰਦਾ ਵੀਰੇ ਕਈ ਵਾਰੀ ਝੋਟੀ ਦਾ ਪਿੰਡਾ ਲਾਲ ਤਾਂ
ਹਾਂਜੀ। ਥਣ ਜਗਦੀਪ ਵੀਰ ਜੀ ਬਾਹਲਾ ਹੀ ਚੰਗਾ ਲੱਗਾ ਕੱਟੀ ਨੂੰ।
ਮੈਂ ਨਾ ਵੀਰੇ ਇੱਕ ਵਾਰੀ ਹੁਣ ਦਿਖਾਓ ਵੀਰ ਜੀ ਇੱਥੇ ਝੋਟੀ ਦਦੀਆਂ।
ਬੱਗੀ ਭਾ ਇਹਨੂੰ ਚਲਾ ਕੇ ਦਿਖਾਇਓ ਲੰਬੀ।
ਜੇ ਇੱਥੇ ਲਿਆਓ ਕੈਮਰਾ ਵੀਰੇ, ਜੇ ਥਣ ਦੀ ਵਿੱਥੀ ਦੀ ਗੱਲ ਕਰੀਏ, ਗੇੜ ਗੇੜ ਤੇ ਉਹਨੂੰ ਤੇ ਗੇੜ ਗੇੜ ਤੇ ਉਹਨੂੰ ਥਣ ਲੱਗਾ ਵੀਰੇ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ
ਤੇ ਜਿੰਨੀ ਵੀ ਹੈਗੀ ਆ ਪ੍ਰਮਾਤਮਾ ਸੁੱਖ ਰੱਖੇ ਵੀਰੇ, ਅਸਲ ਆ ਜਿਹੜੀ ਗੱਲ ਕਰਨ ਵਾਲੀ ਦੀ ਆ।
ਹਾਂਜੀ।
ਸਾਡੇ ਕੋਲ ਜਿਹੜੇ ਵੀ ਵੀਰ ਨਗ ਮਿਲ ਗਏ ਅਸਲ ਹੀ ਮਿਲਣਗੇ ਵੀਰੇ ਦੀਆਂ।
ਅਸਲੀ ਅੱਜ ਚੀਜ਼ਾਂ ਵੀਰ ਆਣਾ ਲਿਆਂਦੀਆਂ ਵਾ।
ਹਾਂਜੀ ਹਾਂਜੀ, ਲੈ ਵੀਰ ਜੀ।
ਬਾਹਲੀ ਚੰਗੀ ਕੱਟੀ ਆ ਕਿ ਇਹ ਬਰੀਡਰ ਵੀਰ ਨੇ ਖੜਨੀ ਆ, ਜਿਹਨੇ ਬਰੀਡ ਤਿਆਰ ਕਰਨੀ ਆ। ਬਾਹਲੀ ਚੰਗੀ ਕੱਟੀ ਆ ਜੀ।
ਬਾਕੀ ਵੀਰੇ ਸਭ ਤੋਂ ਵੱਡੀ ਗੱਲ ਆ 70 5 77 ਦੀ ਤੇ ਮਗਰ ਕੱਟੀ ਦੀਆਂ, ਤੇ ਕੱਟੀ ਵੀ ਟੌਪ ਕਲਾਸ ਇਹਦੇ ਮਗਰ ਦੀਆਂ।
ਹਾਂਜੀ ਹਾਂਜੀ।
ਬਾਹਲੀ ਚੰਗੀ ਝੋਟੀ ਆ ਜੀ।
ਬਾਕੀ ਵੀਰੇ ਸਭ ਤੋਂ ਖਾਸ ਤੇ ਇਹ ਹੋ ਗਈ ਇਹਦੀ ਗਾੜੀ, ਜਿਹੜੀ ਗਾੜ ਹੋ ਗਈ ਵੀਰੇ, ਉਹ ਘੱਟੋ ਘੱਟ 4.5 ਕਿਲੋ ਦੀ ਆ ਗਾੜੀ ਗਾੜੀ ਹੋ ਗਈ।
ਹਾਂਜੀ ਹਾਂਜੀ, ਗਾੜੀ ਗਾੜੀ
22.5 ਕਿਲੋ ਦੁੱਧ ਐ ਟਾਈਮ ਤੇ ਵੀਰੇ ਕੰਡੇ ਵਾਲਾ ਦੁੱਧ ਤਿਆਰ ਮੈਂ ਨਾ ਵੀਰੇ।
ਦੋ ਡੰਗ ਤਿੰਨ ਟਾਈਮ ਜਿਹੜਾ ਮਰਜ਼ੀ ਭਰਾ ਮਿਣ ਕੀ ਕਰ ਲੇ।
ਪੰਜ ਡੰਗ ਭਾਈ ਚੋਲੇ ਵੀਰੇ ਦੀਆਂ 22.5 ਕਿਲੋ ਥਾਪਣਾ ਦੇ ਕੇ ਕਹਿੰਦੇ ਵੀ ਚਾਰ ਡੰਗ ਚੋਲੇ ਜਿਹੜੀ ਗੱਲ ਕਰਨੀ।
ਹਾਂਜੀ,
ਤੇ ਬਾਕੀ ਜੇ ਸਿੰਗ ਦੀ ਗੱਲ ਕਰਦੇ ਆ ਵੀਰੇ, ਸਿੰਘ ਰਿੰਗ ਵਾਲਾ ਸਿੰਘ ਲੱਗਾ, ਨਸਲ ਬਰੀਡ ਦਾ ਕੋਈ ਅੰਤ ਕੋਈ ਨਹੀਂ ਵੀਰੇ।
ਸਿੰਘ ਵੀ ਰਿੰਗ ਵਾਲਾ ਚੈਂਪੀਅਨ ਸਿੰਘ ਲੱਗਾ।
ਫਿਰ ਇੱਥੋਂ ਕੈਮਰਾ ਕਰਨਾ ਮੈਂ ਨਾ ਟੌਪ।
ਥਾਣ ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਥਾਣ ਕਰਮਾਂ ਵਾਲੀ ਨੂੰ ਪੀੜੀ ਦੇ ਪਾਵਿਆਂ ਵਰਗਾ ਹੀ ਲੱਗਾ ਗਿੱਠ ਗਿੱਠ ਤੇ।
ਬਾਕੀ ਵੀਰੇ ਇੱਕ ਗੱਲ ਹੋਰ ਹੈਗੀ ਆ, ਚੱਡੇ ਤੇ ਜਿਹੜੀਆਂ ਨਾੜਾਂ ਨਾੜਾਂ ਹੀ ਹੈਗੀਆਂ, ਇੱਥੇ ਸਰੀਰ ਵਾਲੇ ਘੁਮਾਇਓ ਵੀਰੇ, ਦੁੱਧ ਵਾਲੀ ਇੱਥੋਂ ਪਤਾ ਲੱਗ ਜਾਂਦਾ ਵੀ ਅਸਲ ਮੰਨ ਲਾ ਵੀ ਸਰੀਰ ਦੇ ਵਿੱਚ ਇੰਨੀਆਂ ਕਿ ਨਾੜਾਂ ਹੀ ਨਾੜਾਂ, ਮੈਂ ਤੇ ਕੋਈ ਅੰਤ ਕੋਈ ਨਹੀਂ ਵੀਰੇ, ਮੈਂ ਦੱਸਦੀ ਹਾਂ।
ਹਾਂਜੀ, ਇੱਥੋਂ ਪਤਾ ਲੱਗਦਾ ਅਸਲ ਚੀਜ਼ਾਂ ਦਾ। ਹਾਂਜੀ
ਤੇ ਜੇ ਇਹਦੀ ਕੀਮਤ ਦੀ ਗੱਲ ਕਰਦੇ ਆ ਵੀਰੇ, ਕੀਮਤ ਝੋਟੀ ਵੀਰੇ ਵੱਡੀ ਆ, ਆਪਾਂ ਇਹ ਝੋਟੀ ਦਾ ਫੋਨ ਦੇ ਉੱਤੇ ਕਰਾਂਗੇ 9876615127 ਦੇ ਉੱਤੇ ਹਰ ਵੀਰ ਆਪਣਾ ਨੰਬਰ ਲਾ ਲੇ ਵੀ ਤੇ
ਹਾਂਜੀ, ਇਹਦਾ ਫੋਨ ਤੇ ਹੋਊਗਾ। ਹਰ ਟਾਈਮ ਝੋਟੀਆਂ Jagdeep dairy farm ਤੇ 10-12 ਕੱਟੀਆਂ ਹਰ ਟਾਈਮ ਖੜੀਆਂ ਮਿਲਣਗੀਆਂ।
ਇਹਦੀ ਆਪਾਂ ਫੋਨ ਤੇ ਗੱਲ ਕਰਾਂਗੇ।
ਹਾਂਜੀ
ਗਾੜੀ ਆ ਗਈ ਵੀਰੇ, ਕੱਲ ਦੀ ਝੋਟੀ ਸੂਈ ਆ, ਬੋਲਿਓ ਖਾਲੀ ਹੋਈ ਆ, ਪਰਮਾਤਮਾ ਸੁੱਖ ਰੱਖੇ ਵੀਰੇ।
ਹਾਂਜੀ,
ਇਹ ਵੀ 20 ਕਿਲੋ ਵਾਲੀ ਝੋਟੀ ਆ ਵੀਰੇ। ਮੇਰੇ ਸਾਹ
ਇਹ ਕਰਮਾਂ ਵਾਲੀ ਨੂੰ ਗਿੱਠ ਗਿੱਠ ਤੇ ਥਣ ਲੱਗਾ ਕੱਟੀ ਨੂੰ।
ਅੱਜ ਤਿੰਨਾਂ ਦਿਨਾਂ ਸੂਈ ਥੱਲੇ ਵੀਰੇ 12.5 ਕਿਲੋ ਦੀ ਬੋਲੀ ਤਿਆਰ ਆ ਵੀਰੇ, ਜੋ ਖਾਲੀ ਹੁੰਦੇ ਸਾਰੇ ਚੱਲੀ ਹੈ ਝੋਟੀ ਦੀ ਵੀ।
ਹਾਂਜੀ,
ਤੇ ਦੂਜਾ ਸੂਆ ਝੋਟੀ ਵੱਡੀ ਫੁੱਲ ਸਾਈਜ਼ ਝੋਟੀ ਦੀ ਵੀਰੇ ਵੀ
ਮਗਰ ਕੀ ਜਗਦੀਪ ਵੀਰ ਜੀ ਇਹਦੇ?
ਮਗਰ ਇਹਦੇ ਵੀ ਕੱਟੀ ਵੀਰੇ ਜੀ।
ਕੱਟੀ ਜੇ ਮਗਰ। ਠੀਕ ਆ। ਕਰਮਾਂ ਵਾਲੀ ਨੂੰ ਸਿੰਗ ਇਹਨੂੰ ਵੀ ਚੈਂਪੀਅਨ ਲੱਗਾ ਵਾ। ਇਹ ਥਣ ਬਹੁਤ ਚੰਗਾ ਕੱਟੀ ਪਹਿਲੇ ਨੇ ਬਣਾਇਆ। ਅੱਜ ਮੈਂ ਟੌਪ ਕਲਾਸ ਦੇ ਹੀਰੇ ਹੀ ਆਏ ਆ ਜਿੰਨੇ ਆਏ ਆ।
ਮੈਂ ਨਾ ਵੀਰੇ ਮਾੜੇ ਲੇਵੇ ਤੇ ਮੈਂ ਤੇ ਸਾਡੀ ਵੀ ਨਹੀਂ ਨਜ਼ਰ ਠਹਿਰਦੀ, ਤੇ ਨਾ ਮਾੜੀ
ਵੀਰ ਲਿਆਉਂਦਾ ਬਰੀਡ ਤੇ ਕੰਮ ਕਰਦਾ ਵੀਰ।
ਨਾ ਮਾੜੀ ਮੈਂ ਸਾਡੇ ਕੋਲ ਲਈ ਜਾਵੇ। ਇੱਥੇ ਖਿਲਾਰੋ ਵੀਰ ਜੀ ਜਿਹੜੀ ਗੱਲ ਕਰਨੀ, ਨਾ ਤੇ ਮਾੜੀ ਮੈਂ ਸਾਡੇ ਕੋਲ ਲਈ ਜਾਵੇ ਤੇ ਨਾ ਮਾੜੀ ਮੈਂ ਤੇ ਸਾਡੀ ਨਿਗਾਹ ਟਿਕ ਰਹੀ ਵੀਰੇ।
ਹਾਂਜੀ, ਠੰਡੀ ਬੜੀ ਜਗਦੀਪ ਵੀਰ ਜੀ ਕੱਟੀ।
ਆਪਾਂ ਤੇ ਵੀਰੇ ਮੈਂ ਉਹ ਤੇ ਖੜਦੇ ਵੀਰੇ ਜਿਹੜੀ ਆਰ ਪਾਰ ਜਾਂ ਦਾਦੀ ਆਰ ਪਾਰ ਜਿਹੜੀ ਮੈਂ ਕਰਦੀ ਉਹ ਤੇ ਖੜੀਦਾ ਵੀਰੇ।
ਹਾਂਜੀ,
ਜਿਹੜੀ ਗੱਲ ਇੱਕ ਮਿੰਟ ਖਿਲਾਰੋ ਵੀਰ ਜੀ ਦੀ, ਇੱਥੇ ਬੰਨ ਲਓ ਮਾੜੀ ਜੀ ਦੀ।
ਵੀਰ ਨਾ ਮੇਲੇ ਵੀ ਖੇਡੇ ਆ।
ਬਾਕੀ ਸਭ ਤੋਂ ਖਾਸ ਤੇ ਇਹ ਹੁੰਦੀ ਵੀਰੇ, ਫੀਤੇ ਆ ਕੋਈ ਲੈ ਕੇ ਮਿਲੇ ਗਿੱਟ ਗਿੱਟ ਦੇ ਉਹਨੂੰ ਤੇ ਫੁੱਟ ਫੁੱਟ ਦੇ ਉਹਨੂੰ ਥਣ ਲੱਗਾ। ਮੈਂ ਤਾਂ ਜਿਹੜੀ ਗੱਲ ਕਰਨ ਵਾਲੀ, ਥੱਲੇ ਬਹਿ ਕੇ ਤੂੰ ਪਾਸੇ ਕੈਮਰਾ ਘੁਮਾ ਕੇ ਚੱਡੇ ਤੇ ਦਿਖਾਓ ਵੀਰੇ, ਫੁੱਟ ਫੁੱਟ ਹੀ ਉਹਨੂੰ ਤੇ ਫੁੱਟ ਫੁੱਟ ਹੀ ਉਹਨੂੰ ਮੈਂ ਤਾਂ ਲੇਵਾ ਲੱਗਾ ਵੀਰੇ ਦਿੱਤੀਆਂ ਦੀਆਂ।
ਹਾਂਜੀ ਵੀਰ ਜੀ, ਤੁਹਾਡੀ ਮੇਲੇ ਤੇ ਮੈਂ ਕਿੰਨਾ 25 ਲੀਟਰ ਦੁੱਧ ਕੱਢ ਕੇ ਆਈ ਸੀ।
ਵੀਰੇ 24,700 ਕੱਢਿਆ ਮੈंने ਆਪਣੇ ਕੋਲ, ਪਰਮਾਤਮਾ ਸੁੱਖ ਰੱਖੀ ਵੀਰੇ।
ਠੀਕ ਆ।
ਦੋ
ਹੁਣ ਇਸ ਟਾਈਮ 5 ਮਹੀਨਿਆਂ ਦੀ ਗੱਭਣਿਆ 20 ਕਿਲੋ ਦੁੱਧ ਆ।
20 ਤੋਂ ਪਾਰ ਆ ਵੀਰੇ। ਇੱਕ ਖਾਸ ਤੋਂ ਹੋ ਰਿਹਾ ਵੀਰੇ, ਆਪਣੇ ਕੋਲ ਦੋ ਦੰਦ ਕੱਟੀ ਆ ਗਈ ਵੀਰੇ।
ਹਾਂਜੀ ਹਾਂਜੀ,
ਸਾਰੇ ਕਹਿੰਦੇ ਆ ਵੀਰੇ ਮੈਂ ਦੋ ਦੀ ਤੇ ਮੈਂ ਦੋ ਦੀ ਕੱਟੀ ਥੱਲੇ 22.5 ਕਿਲੋ ਤੋਂ ਚਵਾਉਂਗਾ ਦੁੱਧ, ਮੇਰੇ ਕੋਲ ਹੈ ਖੜੀ ਵੀਰੇ ਆਪਣੇ ਕੋਲ ਦੀ ਫਾਰਮ ਦੇ ਦੀਆਂ।
ਠੀਕ ਹੈ ਵੀਰ ਜੀ।
ਤੇ ਬਾਕੀ ਪਰਮਾਤਮਾ ਸੁੱਖ ਰੱਖੇ ਵੀਰੇ, ਨਹੀਂ ਹੀਰੇ ਏਡੇ ਏਡੇ ਲੱਭਦੇ ਦੀਆਂ ਲੈ ਲੈ ਵੀਰ ਜੀ ਦੀਆਂ।
ਨਹੀਂ ਲੱਭਦੇ ਜਗਦੀਪ ਵੀਰ ਜੀ, ਘਰ ਖਵਾਉਣੇ ਪੈਂਦੇ ਆ।
ਹਾਂਜੀ ਹਾਂਜੀ ਵੀਰੇ। ਤੇ ਵੀ ਕਿ ਬਾਕੀ ਨਾ ਵੀਰੇ ਮੰਨ ਲਾ ਵੀ ਹਾਲੀ ਵੀਰੇ ਬੋਲੇ ਤੇ ਕੱਚੀ ਬੋਲੇ ਤੇ ਆ, ਜਿੱਦਣ
ਹਾਂਜੀ, ਕਿੰਨਾ ਜਗਦੀਪ ਵੀਰ ਜੀ ਦੁੱਧ ਕੱਟੀ ਚਵਾ ਦੂਗੀ?
12.5 ਕਿਲੋ ਦੁੱਧ ਤਿਆਰ ਹੈ ਵੀਰੇ, ਪ੍ਰਮਾਤਮਾ ਮਿਹਰ ਰੱਖੇ, ਬਹੁਤਾ ਨਹੀਂ ਦੁੱਧ ਕਹਿ ਸਕਦੇ ਵੀਰੇ, 20 ਕਿਲੋ ਨਾਰਮਲ ਦੁੱਧ ਦਊਗੀ ਜਿਹੜੀ ਗੱਲ ਕਰਾਂ।
ਹਾਂਜੀ, ਨਾਰਮਲ ਕੱਟੀ ਕੰਡੇ ਵਾਲਾ ਨਾਰਮਲ ਕੰਨੋਂ ਫੜੀ ਫਿਰੂਗੀ 20 ਕਿਲੋ।
ਹਾਂ, ਅੱਜ ਦੀ ਘੜੀ ਤੇ 12.5 ਕਿਲੋ ਤੋਂ ਬੋਲੀ ਤੋਂ ਖਾਲੀ ਹੁੰਦੇ ਆ ਸਾਰੀ।
ਦੋਵਾਂ ਦਿਨਾਂ ਦੀ ਸੂਈ ਆ।
ਅੱਜ ਤਿੰਨਾਂ ਦਿਨਾਂ ਤੋਂ ਬੋਲੀ ਖਾਲੀ ਹੁੰਦੇ ਆ ਸਾਰੀ, ਚੱਲੀ ਬੋਲੀ ਲੋ ਵੀਰੇ ਦੀ।
ਠੀਕ ਹੈ ਜਗਦੀਪ ਵੀਰ ਜੀ, ਇੱਕ ਵਾਰੀ ਕੱਟੀ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ
ਕੱਟੀ ਮਗਰ ਬਹੁਤ ਬਰੀਡਰ ਆ।
ਹਾਂਜੀ ਹਾਂਜੀ।
ਇਹਦੀ ਜਗਦੀਪ ਵੀਰ ਜੀ ਕੀਮਤ ਦੀ ਕੱਟੀ ਦੀ ਗੱਲ ਕਰ ਸਕਦੇ ਹਾਂ।
ਇਹਦੀ ਵੀਰੇ ਕੀਮਤ ਦੇ ਦਾਂਗੇ ਵੀਰੇ, ਇਹ ਜੈਸ ਨੂੰ ਇਹ ਦੇ ਦਾਂਗੇ ਵੀਰੇ 2,70,000 ਦੀ ਦੇ ਦਾਂਗੇ ਵੀਰੇ।
ਬਹੁਤ ਜਾਇਜ਼ ਰੇਟ ਕੀਤਾ ਵੀਰ ਜੀ।
ਯਾਰ ਮੈਂ ਨਾ ਵੀਰੇ, ਮੈਂ 3.5 ਲੱਖ ਦੀ ਆ, ਆਪਾਂ ਜ਼ਿਆਦਾ ਪੈਸੇ ਨਹੀਂ ਮੰਗਦੇ ਵੀਰੇ।
ਹਾਂਜੀ,
ਬਾਕੀ ਉੱਤੇ ਇੱਕ ਵਾਰੀ ਕੈਮਰਾ ਘੁਮਾ ਕੇ ਫੇਰ ਦਿਖਾ ਦਿਓ ਵੀਰੇ, ਮੈਂ ਉੱਤੇ ਦੀਆਂ ਆਪਾਂ ਜ਼ਿਆਦਾ ਕੀਮਤ ਨਹੀਂ ਮੰਗਦੇ, 2,70,000 ਦੀ ਮੈਂ ਦੇ ਦਾਂਗੇ।
ਬਾਹਲੀ ਵੱਡੀ ਝੋਟੀ ਆ। ਜਿਹੜੇ ਵੀਰ ਭਰਾਵਾਂ ਕੋ ਮੇਲੇ ਲੁੱਟੇ ਜਾਂਦੇ, ਅੱਜ ਲੁੱਟ ਲਓ ਮੇਲਾ।
ਮੈਂ ਨਾ ਵੀਰੇ ਐ ਭਾਰੀ ਦੇ ਵੀਰੇ ਸਾਰਾ ਸਾਰਾ ਸੂਆ ਚੋਲੇ 2 ਲੱਖ ਦੀ ਤੋਕੜ ਲੈ ਆਊ ਫੇਰ ਐਡੀ ਮੈਂ ਫੇਰ ਵਾਪਸ ਦੇ ਦੇਣੀ, ਜਿਹੜੀ ਗੱਲ ਕਰਨ ਵਾਲੀ।
ਅੱਜ ਭਰਾ ਨੇ ਆਫਰਾਂ ਹੀ ਲਾਤੀਆਂ। ਠੀਕ ਆ ਜੀ।
ਐਡਾ ਐਡਾ ਵੀਰੇ ਲੇਵੇ ਕਿੱਥੇ ਮਈਆਂ ਨੂੰ ਲੱਗਦੇ, ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ ਹਾਂਜੀ ਵੀਰ ਜੀ।
ਆਹ ਵੀਰੇ ਦੋ ਦੰਦ ਕੱਟੀ ਮੇਰੇ ਕੋਲ ਆ ਗਈ ਆ।
ਹਾਂਜੀ, ਮੈਂ ਕਰਮਾਂ ਵਾਲੀ ਨੇ ਪੀੜ੍ਹੀ ਦੇ ਪਾਵਿਆਂ ਕਿ ਥਣ ਲੱਗੇ ਕੱਟੀ ਨੂੰ।
ਇਹ ਤੇ ਵੀਰੇ ਵੇਖੋ ਵੀਰੇ, ਇਹ ਤੇ ਵੀਰੇ ਪ੍ਰਮਾਤਮਾ ਸੁੱਖ ਲਵੇ, ਇਹ ਤੇ ਨਾਲ ਦੀ ਵੇਚਣੀ ਵੀਰੇ। ਕਈ ਉਹਨਾਂ ਵੀ ਭਰਾ ਉਹਨਾਂ ਦਾ ਵੀਰ ਜੀ ਤੇ ਜ਼ਰੂਰ ਪਾ ਇਹਦੇ ਨਾਲ ਵਾਅਦਾ ਕੀਤਾ ਵੀਰੇ, ਅੱਗੇ ਵੀ ਮੈਂ ਤਾਂ ਵਾਅਦਾ ਕੀਤਾ, ਧੱਕੇ ਨਾਲ ਮੇਰੇ ਨਾਲ ਕੇ ਲੈ ਕੇ ਤੇ ਮੋੜਿਆ ਨਹੀਂ ਗਿਆ ਜੀ।
ਹਾਂਜੀ ਹਾਂਜੀ।
ਇਹ ਝੋਟੀ ਵੀਰੇ ਆਪਾਂ ਹਾਲੇ ਵੇਚਦੇ ਨਹੀਂ ਆ। ਕਈ ਭਰਾ ਦਾ ਦੀ ਕੱਟੀ ਦਾ ਰੇਟ ਕੀ ਦੇ ਵੀਰੇ?
ਆਰਡਰ ਤੇ ਨਾੜਾਂ ਬਹੁਤ ਆ, ਬਿਜਲੀ ਘਰ ਹੀ ਬਣਿਆ ਪਿਆ ਜੀ।
ਦੋ ਦੰਦ ਕੱਟੀ ਮੂੰਹ, ਪਰਮਾਤਮਾ ਸੁੱਖ ਰੱਖੇ ਵੀਰੇ।
ਹਾਂਜੀ, ਕੱਟੀ ਦੇ ਚੈਂਪੀਅਨ ਸਿੰਗ ਲੱਗਾ ਵਾ।
ਉਦੋਂ ਦੁੱਧ ਵੀਰੇ ਤੋਂ 16 ਕਿਲੋ ਦੁੱਧ ਤਿਆਰ ਹੀ, ਅੱਜ ਦੀ ਘੜੀ ਦੇ ਵਿੱਚ ਦੁੱਧ ਵੀਰੇ 18 ਤੇ ਚੱਲ ਗਈ, ਛਾਲਾਂ ਮਾਰਦੀ ਏ।
ਹਾਂਜੀ,
ਪਰ ਆਪਾਂ ਵੀਰੇ ਇਹਦੇ ਨਾਲ ਵਾਅਦਾ ਕੀਤਾ ਵੀ,
ਠੀਕ ਆ। ਜਗਦੀਪ ਵੀਰ ਜੀ, ਆਰਡਰ ਤੇ ਨਾੜਾਂ ਬਰੀਕ ਬਰੀਕ ਦੋਵੇਂ ਪਾਸੇ, ਬਿਜਲੀ ਘਰ ਹੀ ਬਣਿਆ ਪਿਆ ਵਾ।
ਆਪਾਂ ਇਹਦੇ ਨਾਲ ਵੀਰੇ ਵਾਅਦਾ ਕੀਤਾ ਕੱਟੀ ਨਾਲ, M29 ਦੀ ਕੱਟੀ ਹੈ ਵੀਰੇ ਦੀਆਂ।
ਹਾਂਜੀ
ਇੱਥੇ ਬੰਦ ਹੋ ਵੀਰ ਜੀ, ਮਾੜੀ ਜੀ।
ਹਾਂਜੀ। ਤੇ ਬਿੰਦੀਆਂ ਵਾਲਾ ਕੱਟੀ ਨੂੰ ਚੱਡਾ ਆ ਗਿਆ।
ਮੈਂ ਨਾ ਵੀਰੇ ਇਹਦੇ ਨਾਲ ਵਾਅਦਾ ਕੀਤਾ ਵੀਰੇ, ਇਹ ਕੱਟੀ ਆਪਣੇ ਕੋਲ ਪਰਮਾਤਮਾ ਖੁਸ਼ ਰਹੇ ਵੀਰੇ, 22.5 ਕਿਲੋ 23 ਕਿਲੋ ਮੈਂ ਕੰਡੇ ਨਾਲ ਦੋਂਦੀ ਕੱਟੀ ਥੱਲੇ ਦੁੱਧ ਚਵਾਉਂਗਾ।
ਹਾਂਜੀ
ਪਰ ਇਹ ਕੱਟੀ ਉਦਾਂ ਦਊਂਗਾ ਜਿੱਦਾਂ ਵਾਕਈ 22.5 ਕਿਲੋ ਦੁੱਧ ਤੇ ਚਲ ਗਈ ਛਾਲਾਂ ਮਾਰਦੀ ਵੀਰੇ ਦੀ।
ਹਾਂਜੀ।
ਤੇ ਇਹ ਹਾਂ ਵੀਰੇ, ਇਹ ਸੇਲ ਨਹੀਂ ਆਪਾਂ ਕਰਦੇ ਵੀਰੇ, ਇਹ ਸੇਲ ਉਦੋਂ ਕਰਾਂਗੇ
ਬਹੁਤ ਵੱਡੀ ਕੱਟੀ ਆ ਜੀ। ਅੱਛਾ, ਲੈ ਵਿੱਚ ਚਵਾ ਕੇ ਦੇਣੀ ਆ।
ਇੱਕ ਚੰਨ ਤੇ ਨਹੀਂ ਵੀਰੇ, ਆਪਣੇ ਜਗਦੀਪ ਡੇਅਰੀ ਫਾਰਮ ਤੇ ਨਹੀਂ, ਹੋਰ ਵੀਰਾਂ ਭਰਾਵਾਂ ਦੇ ਨਾਲ ਚੈਨਲਾਂ ਦੇ ਨਾਲ ਚੱਲੂਗੀ ਤੁਸੀਂ, ਜਿਹੜੀ ਗੱਲ ਕਰ।
ਇਹ ਲੈ ਵੀਰ ਕਹਿੰਦਾ ਚਵਾ ਕੇ ਝੋਟੀ ਦੇਣੀ ਆ।
ਹਾਂਜੀ ਹਾਂਜੀ ਜੀ
ਝੋਟੀ ਦੇ ਤਾਂ ਦਰਸ਼ਨ ਵੀਰ ਭਰਾ ਕਰ ਸਕਦੇ ਆ।
ਵੀਰੇ। ਬਾਕੀ ਨਾ
ਹਰ ਟਾਈਮ ਜਗਦੀਪ ਡੇਅਰੀ ਫਾਰਮ ਤੇ 22, 23, 24, 25 ਕਿਲੋ ਵਾਲੀ ਝੋਟੀ ਮਿਲ ਸਕਦੀ ਆ।
ਬਾਕੀ ਜਦੋਂ ਇਹ ਝੋਟੀ ਦੇ ਉੱਤੇ ਖੜ ਗਏ ਨਾ ਵੀਰ ਜਾ ਕੇ ਤੇ ਦੱਸ ਦੀਆਂ ਮੂੰਹ ਮੰਗੇ ਵੀਰੇ ਬੰਦੇ ਨੂੰ ਪੈਸੇ ਦਿੱਤੇ ਤੇ ਦੀਆਂ, ਤੇ ਇਹ ਝੋਟੀ ਦਾ ਲੱਖ ਰੁਪਈਆ ਨਫਾ ਭਰਿਆ ਆਪਾਂ ਤੇ ਦੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ ਜੀ।
ਤੇ ਬਾਕੀ ਇਹਨਾਂ ਵੀ ਇਹਦਾ
ਵੀਰ ਚੰਗੀ ਮਿਆਂ ਤੇ ਪਿਛਾਂ ਨਹੀਂ ਹਟਦਾ ਚੰਗੀ ਝੋਟੀ ਤੋਂ।
ਬਾਕੀ ਵੀਰੇ ਉਹ ਨਹੀਂ ਹੈਗਾ, ਆਪਾਂ ਨੂੰ ਮਜਬੂਰ ਕਰਕੇ ਚਲੋ ਆਪਣੇ ਨਾਲ ਜੱਗਾ ਜਨੂਰ ਵਾਲਾ ਵੀਰ ਨਾਲ ਗਿਆ ਸੀ, ਆਪਾਂ ਨੂੰ ਮਜਬੂਰ ਉਹਨੂੰ ਕਹਿ ਕੇ ਨਾਲ ਤੇ ਆਏ ਕਿਹਾ ਵੀਰ ਝੋਟੀ ਜ਼ਰੂਰ ਖੜਨੀ।
ਹਾਂਜੀ ਹਾਂਜੀ।
ਚਲੋ
ਮਗਰ ਜਗਦੀਪ ਵੀਰ ਜੀ ਕੱਟੀ ਬਹੁਤ ਵਧੀਆ ਇਹਦੇ।
ਇਹਦੇ ਕੱਟੀ ਬਹੁਤ ਸਪੈਸ਼ਲ ਵੀਰ ਮਗਰ ਦੇ ਜਿਹੜੀ ਗੱਲ ਕਰਨ ਵਾਲੀ।
ਠੀਕ ਹੈ
ਆਪ M29 ਦੀ ਆ ਵੀਰੇ, ਜੱਡ ਬਲੈਕ ਵੀਰ, ਜਾਮਨ ਵਰਗੀ ਪਿਓਰ M29 ਦੀ ਆ ਕੱਟੀ ਵੀਰੇ ਦੀ।
ਠੀਕ ਹੈ। ਜਮਾਂ ਵਰਕਰ ਕੀ ਕੱਟੀ ਆ।
ਹਾਂਜੀ ਹਾਂਜੀ ਵੀਰੇ ਜੀ।
ਇਹ ਤੇ ਵੀਰੇ ਪੈਸੇ ਲੱਕ ਨਾਲ ਬੰਨੀ ਫਿਰੀ ਇਹੋ ਜਿਹੀ ਹੀਰੇ ਥੋੜਾ ਲੱਭਦੇ ਵੀਰੇ।
ਹਾਂਜੀ ਹਾਂਜੀ ਵੀਰ ਜੀ, ਕਹਿ ਦਿੰਦਾ ਹਰ ਕੇ ਵੀਰ, ਬੰਦੇ ਦੇ ਸਿਰ ਸਿਰ ਆ ਕੱਟੀ।
ਜਿਹੜੀਆਂ ਦੋਂਦੀਆਂ ਕੱਟੀਆਂ ਕਹਿ ਤਾਂ ਚਾਹੀਦਾ ਵੀਰੇ। ਅੱਜ ਸੂਈ ਨੂੰ ਇਹਨੂੰ ਸਾਰਾ ਵੀਰੇ ਪਰਮਾਤਮਾ ਰੱਖੇ, ਇੱਕ ਹਫਤਾ ਆਇਆ,
ਠੀਕ ਹੈ, ਕੱਟੀ ਦਿਖਾ ਦਈਏ ਇੱਕ ਵਾਰੀ ਵੀਰ ਜੀ।
18 ਕਿਲੋ ਕੰਡਾ ਲਵਾਉਂਦੀ ਵੀਰੇ। ਜਿੱਦਣ ਪਰਮਾਤਮਾ ਸੁੱਖ ਰੱਖੇ ਮੈਲੇ ਤੇ ਚੱਲ ਗਈ, ਇਹਦੀ ਉਮੀਦ ਰੱਖਦੇ ਆ ਵੀ 21 ਤੋਂ 22 ਕਿਲੋ 23 ਕਿਲੋ ਝੋਟੀ ਸਾਡੀ ਦੁੱਧ।
ਹਾਂਜੀ, ਐ ਇਹਨਾਂ ਦੇ ਜਗਦੀਪ ਵੀਰ ਜੀ ਕੰਨੋਂ ਫੜੀ ਫਿਰੂਗੀ।
ਨਾ ਵੀਰੇ, ਹਵਾ ਦੇ ਵਿੱਚ ਨਹੀਂ ਗੱਲਾਂ ਕਰਾਂਗੇ, ਮੂੰਹ ਨਾਲ ਤੇ ਜਿੰਨਾ ਮਰਜ਼ੀ ਕਹਿ ਦਈਦਾ 24 ਦੇਤਾ 25 ਦੇਤਾ, ਆਪਾਂ ਕੰਡੇ ਦੇ ਦੁੱਧ ਜਗਾ ਕੇ ਫੇਰ ਲਾਈ ਸਾਰਿਆਂ ਦੇ ਸਾਹਮਣੇ ਝੋਟੀ ਵੇਚਾਂਗੇ ਵੀਰੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਅੱਗੇ ਆ ਗਈ ਸਾਡੇ ਕੋਲ ਬੂਰੀ ਝੋਟੀ ਵੀਰੇ ਦੀ,
ਇਹ ਰੱਤੀ ਬੂਰੀ ਕੱਟੀ ਆ ਗਈ ਜੀ, ਮਗਰ ਕੱਟਾ ਇਹਨੇ ਦਿੱਤਾ।
ਬੂਰੀ ਆ ਗਈ ਚਲਾਂ ਵਾਲੀ ਝੋਟੀ ਵੀਰੇ ਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ
ਬੂਰੀ ਬਹੁਤ ਟੌਪ ਦੀ ਕੱਟੀ ਆ, ਮਗਰ ਇਹਦੇ ਕੱਟਾ ਜੇ ਦੀਆਂ, ਛੋਟਾ ਛੋਟਾ ਸਿੰਗ ਲੱਗਾ ਰਿੰਗ ਵਾਲਾ ਵੀਰੇ ਦੀਆਂ।
ਹਾਂਜੀ, ਚਲਾ ਕੇ ਭਾਜੀ ਦਿਖਾਇਓ। ਹਾਂਜੀ,
ਤੇ ਪ੍ਰਮਾਤਮਾ ਦੀ ਮਿਹਰ ਰੱਖੋ, ਖਾਲੀ ਹੁੰਦੇ ਆ ਸਾਰੀ ਬੋਲੇ ਤੋਂ। ਅੱਜ 13-14 ਕਿਲੋ ਬੋਲੇ ਤੋਂ ਚੱਲੀ ਵੀਰੇ ਝੋਟੀ ਦੀ।
ਠੀਕ ਹੈ ਵੀਰ ਜੀ। ਇਹ ਵੀਰਾਂ ਦੀ ਡਿਮਾਂਡ ਵੀ ਬੂਰੀ ਲਿਆਓ, ਅੱਜ ਡਿਮਾਂਡ ਤੇ ਬੂਰੀ ਲੈਣ ਤੀ ਕੱਟੀ।
ਮੈਂ ਵੀਰੇ
ਗਿੱਠ ਗਿੱਠ ਤੇ ਕਰਮਾਂ ਵਾਲੀ ਨੂੰ ਥਣ ਲੱਗਾ ਵਾ, ਕਾਹਨੂੰ ਗੱਲਾਂ, ਚੈਂਪੀਅਨ ਝੋਟੀ ਵੱਡੀ।
ਚੈਂਪ
Jagdeep dairy farm ਦੇ ਹਰ ਇੱਕ ਵੀਰ ਭਰਾ ਦੀ ਡਿਮਾਂਡ ਪੂਰੀ ਹੋਇਆ ਕਰੂਗੀ। ਜਿੱਦਾਂ ਦੀ ਵੀਰ ਨੇ ਝੋਟੀ ਲੈਣੀ, ਨੀਲੀ, ਬੂਰੀ, ਮੋਹਰਾ, ਹਰ ਇੱਕ ਚੀਜ਼ ਮਿਲੂਗੀ।
ਮੈਂ ਬਾਕੀ ਵੀਰੇ ਆਮ ਉਹ ਬੂਰੀ ਆ ਜਿਹੜੀ ਜੇ ਕਹਿੰਦੇ ਨਾ ਸੱਪਣੀ ਵਰਗੀ ਖਿਲਾਰੇ ਵੀਰੇ, ਇੰਨੀ ਕਿ ਵਰਕ ਵਰਗੀ ਕੱਚੀ ਮੈਂ ਵੀਰੇ, ਐ ਗਾਡਰ ਵਾਂਗੂ ਬਰੀਕ ਝੋਟੀ ਦੀਆਂ।
ਹਾਂਜੀ ਹਾਂਜੀ,
ਤੇ ਜੇ ਸਿੰਗ ਦੀ ਗੱਲ ਕਰਦੇ ਆ, ਰਿੰਗ ਵਾਲਾ ਸਿੰਗ ਲੱਗਾ ਵੀਰੇ।
ਚੈਂਪੀਅਨ ਕੱਟੀ ਨੂੰ ਸਿੰਗ ਲੱਗਾ।
ਆਪਾਂ ਤੇ ਲੈਂਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਬਰੀਕ ਝੋਟੀ ਵੀਰੇ, ਵਰਕ ਵਰਗੀ ਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ,
ਬਾਕੀ ਇਹਨਾਂ ਵੀ ਪਰਮਾਤਮਾ ਸੁੱਖ
ਆਰਡਰ ਤੇ ਨਾੜਾਂ ਇਹਨੂੰ ਕਰਮ ਵਾਲੀ ਨੂੰ ਬਰੀਕ ਬਰੀਕ ਬਹੁਤ ਜ਼ਿਆਦਾ।
ਲੈ ਜਾਓ ਵੀਰੇ ਦੀ। ਇਹ ਤੇ ਵੀਰ ਨਾਰਮਲ ਝੋਟੀ ਨਾ, ਨਾਰਮਲ 18 ਕਿਲੋ ਦੁੱਧ ਭਾਂਡੇ 'ਚ ਪਾਊਗੀ ਨਾਰਮਲ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਬਾਕੀ ਜਿੰਨੀ ਵੀ ਹੈਗੀ ਆ ਕੰਡੀ ਵਾਲੀ ਝੋਟੀ ਹੈ ਵੀਰੇ ਦੀ ਜਿਹੜੀ।
ਹਾਂਜੀ ਹਾਂਜੀ ਵੀਰ ਜੀ। ਇੱਕ ਆ ਹੱਡੀ ਵਾਲੀ ਦਾ ਜਗਦੀਪ ਵੀਰ ਜੀ ਹਰ ਵੀਡੀਓ 'ਚ ਪਾਉਂਦੇ ਪਾਉਂਦੇ ਜੇ।
ਇਹ ਵੀਰੇ ਕਰਮਾਂ ਨਾਲ ਕੋਈ ਨਾ ਕੋਈ ਆ ਹੀ ਜਾਂਦੀ ਜਿਹੜੀ ਗੱਲ ਕਰਨ ਵਾਲੀ।
ਹਾਂਜੀ
ਬਾਕੀ ਇਹਦੀ ਕੀਮਤ ਦੀ ਗੱਲ ਕਰਦੇ ਆ, ਇਹ ਦੇਵਾਂਗੇ 2 ਲੱਖ ਆਪਾਂ 20,000 ਦੀ ਦੇਵਾਂਗੇ ਝੋਟੀ ਵੀਰੇ ਦੀ।
ਹਾਂਜੀ, ਬਹੁਤ ਚੰਗਾ ਜਗਦੀਪ ਵੀਰ ਜੀ ਭਾਅ ਪਾਇਆ। ਕੋਈ ਮਾਨ ਤਾਨ,
ਆਪਾਂ ਮਾਨਤਾਨ ਵੀਰ ਕਰ ਦਾਂਗੇ, 1000 2000 ਦਾ ਕਰ ਦਾਂਗੇ,
ਕੋਈ ਵੀਰ ਭਰਾ ਆਵੇ ਮਾਨ ਤਾਨ ਕਰ ਦਿਓ।
5000 ਦਾ ਕਰੇ 2.15 ਦੀ ਦੇ ਦਾਂਗੇ ਝੋਟੀ ਵੀਰੇ ਦੇ ਜਿਹੜੀ ਗੱਲ ਕਰਨ ਵਾਲੀ।
ਬਹੁਤ ਜਾਇਜ਼ ਵੀਰ ਨਾਲ ਰੇਟ ਪਾਇਆ ਵਾ।
ਹਾਂਜੀ ਹਾਂਜੀ। ਬਾਕੀ ਆਹ ਝੋਟੀ ਸਾਡੇ ਕੋਲ ਆ ਸਵੇਰੇ ਮਨੇਰੇ ਸੂਈ ਵੀਰੇ ਦੀ ਝੋਟੀ ਦਿੰਦੀ ਆ, ਤੇ ਜੇਰ ਜੂਰ ਐ ਪਾਤੀ ਵੀਰੇ ਵਧੀਆ ਦਿੰਦੀ ਆ, ਕੱਟਾ ਦਿੱਤਾ ਦੇ ਦਿੰਦੀਆਂ, ਖੋਲ ਕੇ ਦਿਖਾਓ ਵੀਰ ਜੀ ਦੀਆਂ।
ਹਾਂਜੀ ਹਾਂਜੀ,
ਤੇ
ਇਹਨੂੰ ਵੀ ਕਰਮ ਵਾਲੀ ਨੂੰ ਚੈਂਪੀਅਨ ਸਿੰਗ ਲੱਗਾ, ਥਣ ਥੁਣ ਇਹਨੂੰ ਕੱਟੀ ਨੂੰ ਬਹੁਤ ਚੰਗਾ ਲੱਗਾ।
ਹਾਂ ਇੱਕ ਬਹੁਤ ਸਵੇਰੇ ਥੋੜਾ ਬੱਚਾ ਵੱਲ ਵਾਹਵਾ ਚੰਗਾ ਕੇ 3-4 ਕਿਲੋ ਹੌਲੀ ਕੀਤੀ ਵੀਰੇ ਮੈਂ ਤਾਂ ਬਹੁਤ ਚੰਗੀ ਮੈਂ ਤਾਂ ਥਣ ਥੁਣ ਬਹੁਤ ਪਿਆਰਾ ਵੀਰੇ।
ਠੀਕ ਹੈ।
ਲੈ ਵੀਰ ਜੀ
ਥਣ ਤੇ ਮੈਂ ਜਗਦੀਪ ਵੀਰ ਜੀ ਇਹਨੂੰ ਫਲੀਆਂ ਲੱਗਾ, ਕੱਟੀ ਨੂੰ ਥਣ ਲੱਗਾ, ਬਾਹਲਾ ਚੰਗਾ ਕੱਟੀ ਨੂੰ ਥਣ ਲੱਗਾ। ਸਿੰਗ ਵੀ ਚੈਂਪੀਅਨ ਹੀ ਲੱਗਾ ਕੱਟੀ ਨੂੰ ਤੇ। ਇਹ ਵੀ ਕੱਟੀ ਇੱਕ ਹੱਡੀ ਵਾਲੀ ਆ।
ਜਗਦੀਪ ਵੀਰ ਜੀ, ਇਹਦੇ ਮਗਰ ਕੱਟਾ।
ਇਹਦੇ ਨਾਲ ਕੱਟਾ ਵੀਰੇ।
ਹਾਂਜੀ।
ਇਹਦੀ ਕੀਮਤ ਜਾਇਜ਼ ਕੀਮਤ ਕਰਕੇ ਦਵਾਂਗੇ ਵੀਰੇ। 1 ਲੱਖ 1,70,000 ਦੀ ਦੇ ਦਾਂਗੇ ਤੁਸੀਂ।
ਕਿੰਨੇ ਦੀ ਜਗਦੀਪ ਵੀਰ ਜੀ ਦੇ ਦੇਣੀ ਹੈ? 1,70,000 ਦੀ।
1,70,000 ਦੀ ਦੇ ਦਾਂਗੇ ਵੀਰੇ।
ਬਹੁਤ ਰਿਆਇਤ ਜੇ ਜਿਆ।
ਹਾਂਜੀ, ਜਾਇਜ਼ ਰੇਟ ਨਾਲ ਵੀਰੇ 170 ਦੀ ਉੱਚੀ ਲੰਮੀ ਝੋਟੀ, ਫੁੱਲ ਸਾਈਜ਼ ਝੋਟੀ ਵੀਰੇ, ਜਿਹੜੀ ਜਿਹੜੀ ਗੱਲ ਕਰਨੀ ਆ।
ਹਾਂਜੀ।
ਬਾਕੀ ਵੀਰੇ,
ਅੱਜ ਜਿੱਦਾਂ ਦੀ ਵੀਰ ਨੇ ਲੈਣੀ ਆ ਬੂਰੀ ਮੋਹਰਾ ਦੀ, ਅੱਜ 20 ਕਿਲੋ ਤੋਂ ਲੈ ਕੇ 25 ਕਿਲੋ ਤੀਕਾਂ ਝੋਟੀ ਵੱਡੀ ਤੋਂ ਵੱਡੀ ਟੌਪ ਕਲਾਸ ਹੀਰੇ ਅੱਜ Jagdeep dairy farm ਤੇ ਵੀਰ ਲੈ ਸਕਦਾ। ਐਡਰੈਸ ਬੋਲ ਦਿਓ ਵੀਰ ਜੀ।
ਬਾਕੀ ਐਡਰੈਸ ਤੇ ਵੀਰ ਜੀ ਆਪਣਾ ਜ਼ਿਲ੍ਹਾ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੇ, 9876615127 ਫੋਨ ਨੰਬਰ ਆਪਣਾ ਕਨੈਕਟ ਜੇ ਵੀਰੇ।
ਹਾਂਜੀ ਹਾਂਜੀ ਹਾਂਜੀ
ਵੱਧ ਤੋਂ ਇਹਨਾਂ ਦੇ ਖਾਸ ਇਹ ਨਾ ਕੋਈ ਸੋਚੇ ਵੀਰ, ਮਤਲਬ ਕਿ ਫਾਰਮ ਤੇ ਆਉਣਾ ਕੋਈ ਉਹਨਾਂ ਕੋਲ 6 ਝੋਟੀਆਂ।
ਹਾਂਜੀ।
ਪਰਮਾਤਮਾ ਸੁੱਖ ਰੱਖੇ ਵੀਰੇ। ਮਾੜਾ ਜਿਹਾ ਦਿਖਾ ਦਿੰਦੇ ਬਰਾਂਡਾ, ਮਤਲਬ ਪੂਰਾ ਫੁੱਲ ਭਰਿਆ ਵੀਰੇ। ਜਿਹੜੀ ਗੱਲ ਹੈ, ਜਿੱਦਾਂ ਦੀ ਵੀ ਕਿਸੇ ਝੋਟੀ ਲੈਣੀ ਡਿਮਾਂਡ ਰੱਖਣੀ ਹੈ, ਉਦਾਂ ਦੀ ਝੋਟੀ ਸਾਡੇ ਫਾਰਮ ਤੇ ਵੀਰੇ ਮਿਲ ਸਕਦੀ ਤੁਸੀਂ।
ਰਾਤ ਅੱਜ ਹੋਰ ਜਗਦੀਪ ਵੀਰ ਜੀ ਝੋਟੀਆਂ ਆ ਰਹੀਆਂ।
ਛੇ ਝੋਟੀਆਂ ਉਤਰੀ ਅੱਜ ਤੱਕ ਵੀਰੇ।
ਠੀਕ ਹੈ ਵੀਰ ਜੀ।
ਬਾਕੀ ਨਾ ਵੀਰੇ ਤਾਜ਼ੀਆਂ ਝੋਟੀਆਂ ਸੂਈਆਂ,
ਇਹ ਰਾਤ ਦੀਆਂ ਝੋਟੀਆਂ ਕਰਮਾਂ ਵਾਲੀਆਂ ਸੂਈਆਂ।
ਰਾਤ ਦੀਆਂ ਝੋਟੀਆਂ ਚੋਈਆਂ, ਪਤਾ ਆਪਾਂ।
ਕਾ ਆਪਣੇ ਕੋਲ ਵੱਡੀ ਝੋਟੀ ਖੜੀ ਆ ਜੀ, ਤਾਜ਼ੀਆਂ ਸੂਈਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਆ ਵੀ ਰਾਤੀ ਸੂਈ ਵੀਰੇ ਦੀਆਂ, ਉਹ ਵੀ ਕੱਲ ਸੂਈ ਵੀਰੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਵੀਰ ਜੀ। ਹਾਂਜੀ
ਬਾਕੀ ਜਿੱਦਾਂ ਦੀ ਵੀ ਲੈਣੀ ਕਿਸੇ ਨੇ ਲੈਣੀ ਆ ਵੀਰੇ, ਆਹ ਵੇ ਹੀਰਾ ਆਪਣੇ ਕੋਲ ਖਲੋਤਾ 26 27 ਕਿਲੋ ਵਾਲਾ ਵਧੀਆ।
ਹਾਂਜੀ ਹਾਂਜੀ ਵੀਰ ਜੀ।
ਜਿੱਦਾਂ ਦਾ ਵੀ ਲੈਣਾ ਉਦਾਂ ਦਾ ਮੈਨੂੰ। ਤਾਜ਼ੀ ਝੋਟੀ ਸੂਈ ਆ ਵੀਰੇ, 19 ਕਿਲੋ 18 19 ਕਿਲੋ ਤੋਕੜ ਥੱਲੇ ਦੁੱਧ ਚੋ ਕੇ ਦਿੱਤਾ ਸੀ ਵੀਰੇ ਮੈਂ ਥੱਲੇ।
ਠੀਕ ਹੈ ਵੀਰ ਜੀ।
ਜਿੱਦਾਂ ਦੀ ਕਿਸੇ ਵੀਰ ਭਰਾ ਦੀ ਡਿਮਾਂਡ ਹੈ। ਜੇ ਝੋਟੀਆਂ ਦੀ ਗੱਲ ਕਰੀਏ ਵੀਰੇ, ਮਤਲਬ ਇੱਕ ਜਾਂ ਜਿੱਡੇ ਜਿੱਡੇ ਜਹਾਜ਼ ਉਹ ਝੋਟੀਆਂ ਵੀਰੇ ਜਿਹੜੀ ਗੱਲ ਕਰਨੀ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ ਹਾਂਜੀ ਵੀਰੇ ਦੀ।
ਆ ਝੋਟੀ ਦੇ ਜਗਦੀਪ ਵੀਰ ਜੀ ਇੱਕ ਵਾਰੀ ਲਾਗੇ ਖਲੋ ਕੇ ਦਿਖਾਇਓ ਮਾੜਾ ਜਿਹਾ।
ਮੈਂ ਨਾ ਵੀਰੇ ਜੇ ਕੱਦ ਦੀ ਗੱਲ ਕਰੀਏ ਨਾ,
ਮੈਂ ਇਹ ਤਾਂ ਕੈਂਟਰ 'ਚ ਜਗਦੀਪ ਵੀਰ ਜੀ ਆਉਣੀ, ਬਲੈਰੋ 'ਚ ਵੀ ਨਹੀਂ ਆਉਣੀ।
ਇਹ ਹਰਿਆਣੇ ਦੇ ਵੀਰੇ, ਇਹ ਅਸਲ ਪੁਰਜੇ ਆ, ਅਸਲ ਪੁਰਜੇ ਦਾ ਜਿਹੜੀ ਗੱਲ ਕਰਾਂਗੇ, ਜਿਹੜਾ ਕਹਿ ਦਿੰਦਾ ਨਾ ਵੀ ਅਸਲ ਪੁਰਜੇ ਆ।
ਹਾਂਜੀ ਹਾਂਜੀ ਜਗਦੀਪ ਵੀਰ ਜੀ।
ਵੇਖ ਵੀਰੇ, ਇਹਦਾ ਕੀ ਮੁੱਲ ਹੈ ਝੋਟੀ ਦਾ ਵੀਰੇ ਦੀ?
ਹਾਂਜੀ
ਆਪਾਂ ਇਹਨਾਂ ਦੀ ਵੀਡੀਓ ਜਿਹੜੀ ਇਹਨਾਂ ਦੀ ਤਿਆਰ ਕਰਕੇ ਇਹਨਾਂ ਦੀ ਆਪਾਂ ਪਰਸੋਂ ਵੀਡੀਓ ਪਾਵਾਂਗੇ ਸੋਮਵਾਰ ਦੀ ਵੀਡੀਓ ਦੀ।
ਹਾਂਜੀ। ਪਰਸੋਂ ਵੀਡੀਓ ਪਾਵਾਂਗੇ। ਹਾਂਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।